ਆਹ ਦੇਖੋ ਬਾਈ, ਔਰ ਚੜ੍ਹਾਉਣ ਲੱਗਿਆ ਆ ਵਿਚਾਰਾ, ਤੇ ਉਰੇ ਜਿਸ ਟਾਈਮ ਚੜ੍ਹੀ ਨਾ ਗੱਡੀ, ਜਦੇ ਐਂ ਹੋ ਗਈ ਹੈਂ। ਉਹਦੇ ਕਰਕੇ, ਟੇਢੇ ਐਲ ਬਣਨੇ ਕਰਕੇ ਝੋਲ ਮਾਰੀ, ਉਹ ਝੋਲ ਮਾਰਨੇ।
ਉਹ ਦੇਖੋ ਬਾਈ, ਉੱਧਰ ਅੱਗ ਲੱਗੀ ਵੀ ਆ, ਔਰ ਇੱਧਰ ਆਹ ਗੈਸ ਵਾਲੇ ਉਹ ਆ, ਟੈਂਕਰ ਆ। ਪਾਣੀ ਦੂਰ ਤੇ ਹੀ ਲੱਗੇ ਪਏ ਬੁਝਾਉਣ, ਵੀ ਇੱਥੇ ਜੇ ਪਹੁੰਚ ਜੂਗੀ ਤੁਹਾਡੀ।
<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 5 ਵੱਜ ਗਏ ਤੇ ਇਸ ਟਾਈਮ ਖੜ੍ਹੇ ਹਾਂ ਅਸੀਂ ਕਲਕੱਤੇ, ਧੁੱਲਾ ਘਾਟ ਆ ਤੇ ਗੱਡੀ ਖਾਲੀ ਹੁੰਦੀ ਪਈ ਆ ਆਪਣੀ ਸਟੋਰ 'ਚ, ਕੋਲਡ ਸਟੋਰ 'ਚ। ਕਹਿੰਦੇ ਇਹਨਾਂ ਨੂੰ ਸਟੋਰ 'ਚ ਹੀ ਰੱਖਦੇ ਆ ਜਿਹੜੇ ਛੋਲੇ ਹੁੰਦੇ ਆ ਚਿੱਟੇ। ਤੇ ਗੁਰਿੰਦਰ ਬਾਈ, ਜਿੱਦਾਂ ਕਿ ਤੁਸੀਂ ਪਿਛਲੇ ਵਲੌਗ 'ਚ ਦੇਖਿਆ, ਉੱਥੇ ਖੜ੍ਹਿਆ ਸੀਗਾ ਤੇ ਆਪਣੇ ਕੋਲੇ ਆ ਗਿਆ, ਕਿਉਂਕਿ ਇਹਦੀ ਗੱਡੀ ਤਾਂ ਖਾਲੀ ਹੋ ਗਈ। ਤੇ ਆ ਬਾਈ ਵੀ ਲੱਗਿਆ ਵਾ, ਫੋਨ ਆਇਆ ਵਾ। ਲੈ ਬਾਈ ਦੀ ਵੀ ਬਣਾ, ਬਾਈ ਨੂੰ ਵੀ ਲੈ ਲਾ ਵਲੌਗ 'ਚ।
ਬਾਈ ਦਾ ਆਪਣਾ ਭਰਾ ਏ। ਆਹ ਦੇਖ ਯਾਰ, ਯਾਰ ਪਰਦੇਸੀ।
ਅੱਜ ਆਊ ਫਿਰ, ਅੱਜ ਆਊ ਵਲੌਗ ਚ।
ਹਾਂ, ਹਾਂ, ਇਹ ਕੱਲ੍ਹ ਨੂੰ ਆਊਗੀ ਇਹ।
ਅੱਛਾ, ਅੱਛਾ।
ਹਾਂ, ਇਹ ਕੱਲ੍ਹ ਨੂੰ ਪਾਵਾਂਗੇ। ਹੋਰ ਘਰ ਪਰਿਵਾਰ ਠੀਕ ਠਾਕ ਹੈ?
ਹਾਂਜੀ, ਹਾਂਜੀ।
ਚਲੋ ਵਧੀਆ ਹੀ ਚਾਹੀਦਾ ਹੁਣ।
ਚੜ੍ਹਦੀ ਕਲਾ ਵਾ।
ਕਦੋਂ ਮਾਰਨਾ ਗੇੜਾ ਇੰਡੀਆ?
ਬਸ ਮੈਂ ਤੇ ਮਹੀਨੇ ਗਿਣ ਡਿਆ, ਹੈ ਨਹੀਂ, ਬਹੁਤ ਇੱਥੇ ਮੰਦਾ ਹੀ ਹਾਲ ਆ।
ਅੱਛਾ।
ਕੰਮ ਕੁਮ ਹੈ ਨਹੀਂ ਆ।
ਹਾਂ।
ਏਦਾਂ ਹੀ। ਪਹਿਲਾਂ ਮੈਂ ਕਤਰ ਹੀ ਰਿਹਾ 9-10 ਸਾਲ।
ਅੱਛਾ।
ਤੇ ਉੱਥੇ ਮੇਰਾ ਵੀਜ਼ਾ ਕਢਾਤਾ ਉਹਨੇ ਸੂਰੀ ਦਾ।
ਅੱਛਾ।
ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਪਿੱਛੇ ਕਿੱਦਾਂ ਜਾਂਦਾ ਮਾਲ। ਉਹ ਸ਼ੱਕਰਕੰਦੀ ਆਈ ਆ ਉੱਥੇ, ਸ਼ੱਕਰਕੰਦੀ ਖਾਲੀ ਹੁੰਦੀ ਪਈ ਆ। ਸ਼ੱਕਰਕੰਦੀ ਖਾਲੀ ਕਰਕੇ ਇਹ ਵਿੱਚੇ ਖਜੂਰਾਂ, ਖਰਬੂਜੇ, ਇਹ ਸਭ ਸਟੋਰ 'ਚ ਖਾਲੀ ਹੁੰਦੇ ਆ। ਹਾਂ।
ਤੇ ਇਹਨਾਂ ਦੀ ਗਿਣਤੀ ਦਾ ਬਾਈ ਸਿਸਟਮ ਆ ਆਹ, ਇਹ ਨਾ 100 ਆ ਪੂਰੇ। ਮੈਂ ਉੱਥੇ ਬੈਠਿਆ ਰਹਿਣਾ, ਮਤਲਬ ਜਿੰਨੀਆਂ ਟਾਂਗਾਂ ਉਤਰ ਗਈਆਂ, ਮਤਲਬ ਜਿੰਨੀ ਵਾਰੀ 100 ਕੱਟਾ ਉਤਰ ਗਿਆ, ਉਹ ਇੱਕ ਲਾਈਨ ਖਿੱਚ ਦੇਣੀ। ਆਹਾ ਮੰਨ ਲਾ ਜਦ 10 ਲਾਈਨਾਂ ਪੂਰੀਆਂ ਹੋ ਗਈਆਂ ਉਰੇ, ਤਾਂ ਸਮਝ ਲਓ ਆਪਣਾ 1000 ਕੱਟਾ ਉਤਰ ਜਾਣਾ। ਤੇ 100 ਇਹਨਾਂ ਨੂੰ ਆ ਤਾਰਦੇ ਤਾਰਦੇ ਦੇਈ ਜਾਣੇ। ਤੁਹਾਨੂੰ ਦਿਖਾਊਂਗਾ ਜੇ ਹੁਣ ਉਤਰੂਗਾ ਮਾਲ। ਮੈਂ ਇਹਨੂੰ ਗਲਤੀ ਨਾਲ ਸ਼ਕਰਕੰਦੀ ਕਹਿ ਤਾ, ਇਹ ਉਹ ਆ ਬੀਟਰੂਟ, ਕਿਆ ਕਹਿੰਦੇ ਇਹਨੂੰ, ਚੁਕੰਦਰ, ਚੁਕੰਦਰ ਹੈ। ਅੰਗਰੇਜ਼ੀ 'ਚ ਬੋਲਦੇ ਇਹਨੂੰ ਬੀਟਰੂਟ, ਹਿੰਦੀ 'ਚ ਬੋਲਦੇ ਚੁਕੰਦਰ। ਆਹ ਦੇਖੋ ਫੁੱਲ ਵੀ ਪਏ ਆ, ਜਿਹੜੇ ਫੁੱਲ ਬਾਬਿਆਂ ਦੀ ਫੋਟੋਆਂ ਤੇ ਚੜ੍ਹਦੇ ਆ ਕਲਕੱਤੇ ਸ਼ਹਿਰ ਦੇ ਵਿੱਚ। ਔਰ ਇਹ ਮਾਲਾ ਬਣੀ ਜਾਂਦੀ ਆ। ਉਹ ਉੱਥੇ ਪਏ ਆ ਉਹ, ਇਹ ਆਹ ਦੇਖੋ, ਉਹ ਜਿਹੜੀ ਰਾਤ ਦੀ ਰਾਣੀ ਆ ਮੇਰੇ ਖਿਆਲ ਉਹ ਆ। ਵੀ ਮਿੱਤਰੋ, ਆ ਗਿਆ ਆਪਣੀ ਗੱਡੀ ਦਾ ਨੰਬਰ। ਬਾ ਹੁਣ ਇਹ ਆਣਗੇ, ਇਹਨਾਂ ਚੱਕ ਚੱਕ ਕੇ ਉਹ ਉੱਥੇ ਜਾਊ ਉੱਪਰ, ਇਹਨਾਂ ਨੇ ਉਹ 'ਚ ਸਿੱਟੀ ਜਾਣਾ, ਆ ਗਿਣਤੀ ਹੋਈ ਜਾਣੀ। ਆ ਚੱਲ ਗਈ ਬੈਲਟ ਉਧਰ। ਇਹ ਦੇਖੋ, ਇਹ ਹੁਣ ਲੈ ਕੇ ਜਾਊ। ਏਦਾਂ ਉਹ 'ਚ ਸਿੱਟੀ ਜਾਣੀ ਇਹਨੇ ਲਿਜਾ ਲਿਜਾ ਕੇ। ਏਦਾਂ ਫੜਾਈ ਜਾਣੀ ਇਹਨਾਂ ਨੂੰ ਬਸ। ਲਓ ਵੀ ਮਿੱਤਰੋ, ਟਾਈਮ ਹੋ ਗਿਆ 6:30, 6:30 ਹੋ ਗਏ ਤੇ ਵਲੌਗ ਆ ਗਿਆ ਹੋਣਾ ਆਪਣਾ। ਤੇ ਗੱਡੀ ਹੋ ਗਈ ਆਪਣੀ ਖਾਲੀ।
ਇੰਡਸਟਰੀ ਏਰੀਆ ਹੈ।
ਇੰਡਸਟਰੀ ਏਰੀਆ ਇਹ।
ਇੱਥੇ ਪਰਚੀ ਲੱਗਦੀ ਹੈ।
ਪਰਚੀ ਲੱਗਦੀ ਹੈ
ਅੰਦਰ ਵੜਨ ਦੀ ਗੱਡੀ।
ਉਹ ਤੋਂ ਆਂਦੇ ਵੇ ਕਹੇ ਜੀ।
ਕਈ ਇੰਡਸਟਰੀ ਏਰੀਆ ਆ, ਆਹ ਜਿਹੜਾ ਇੰਡਸਟਰੀ ਏਰੀਆ ਏ,
ਔਰ ਪਈ ਦੀ।
ਇੱਥੇ ਕੋਈ ਗੰਦ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ।
ਆ ਦੇਖੋ ਸਾਫ ਸਫਾਈ।
ਸਾਰਾ ਸਾਫ ਹੈ।
ਯਾਰ ਗੱਡੀ ਬਾਈ ਬਾਹਰ ਨਹੀਂ ਖੜਦੀ ਉਰੇ।
ਜਿਹਦੀ ਨਾ ਨਾ, ਊਂ ਕਰ ਦੱਸ ਰਿਹਾ ਵੀ ਗੱਡੀ ਬਾਹਰ ਨਹੀਂ ਲਾਣ ਦਿੰਦੇ, ਆਂਦੇ ਸਾਰ ਅੰਦਰ।
ਨਾ ਕੋਈ ਚੱਕਰ ਨਹੀਂ ਹੈਗਾ। ਤੂੰ ਤਾਂ ਅੰਦਰ ਆ, ਜਣੀ ਤੂੰ ਬਾਹਰ ਵੀ ਖੜਾ ਸਕਦਾ। ਇਹ ਇਸੀ ਕੰਮ ਦੀ ਪਾਰਕਿੰਗ ਲੈਂਦੇ, ਪਰਚੀ ਕੱਟਦੇ ਆ ਇਸ ਚੀਜ਼ ਦੀ ਹੋਈ ਇਹ।
ਹਾਂ ਹਾਂ
ਜੰਗਲਪੁਰ ਵੀ ਹੈਗਾ ਇੰਡਸਟਰੀ ਏਰੀਆ ਦੇ ਨਾਲ ਦਾ ਹੀ, ਉਹ ਪਿੱਛੇ ਰਹਿ ਗਿਆ, ਇੱਥੇ ਵੀ ਲੈਂਦੇ ਆ।
ਹਾਂ,
ਜਾਣੀ ਇੱਥੇ ਕੋਈ ਖੜਨ ਖੜਾਉਣ ਦਾ ਕੋਈ ਚੱਕਰ ਨਹੀਂ ਹੈਗਾ ਵੀ ਤੈਨੂੰ ਕੋਈ ਪੁਲਿਸ ਵਾਲਾ ਆ ਕੇ ਜਾਂ ਕੋਈ ਤੈਨੂੰ ਹੋਰ ਬਿਲਕੁਲ ਨਹੀਂ ਕਹੂਗਾ।
ਸਹੀ ਬਾਤ। ਹਾਂ।
अरे अगर हम धक्का मारा, आपसे व्यवहार खराब किए होंगे।
আমাকে বললো, আচ্ছা শুন আগে, আমাকে বললো ভাই চলো সামনে থেকে টাকা।
अच्छा ठीक है, धक्का मारे इनको हम लोग।
এই তো ছিলেন তো।
अरे धक्का मारे हैं ना, हम थाना बुला रहे हैं, अकेले यहाँ पे हैं। वही साहब से मत बोले, हम लोग बाहर के नहीं है, बंगाल के ही हैं। आप बाहर से भी रहेंगे, गलत रहेंगे तो भैया माफी मांगेंगे हाथ जोड़ के ऐसे। गलत मत बोलिए, धक्का मारे हैं।
ਲਓ ਵੀ ਮਿੱਤਰੋ, ਅਰੇ ਤੁਸੀਂ ਜਲਵਾ ਜਿਹਾ ਦੇਖਿਆ, ਮਾੜਾ ਜਿਹਾ ਠੰਡਾ ਕਰਾਤਾ ਸੀ ਕੰਮ। ਤੇ ਰੋਟੀ ਲੈਣ ਆਏ ਆ, ਪੈਕ ਕਰਾਉਣ ਆਏ ਆ, ਗੱਡੀ 'ਚ ਖਾ ਲਾਂਗੇ ਜਾ ਕੇ, ਠੀਕ ਆ। ਤੇ
প্যাকেট নেই, ঘুরে যাচ্ছে বাজারে।
ਕਿਆ ਕਹਿਣਾ ਤਾਂ ਯਾਰ ਮੈਂ ਭੁੱਲ ਗਿਆ। ਉਹ ਸਵੇਰੇ ਜਾਵਾਂਗੇ ਭਰਨ ਗੱਡੀ,
কি বললাম?
ਉੱਥੇ ਸਲਫ ਸੁਲਫ ਚੋਰੀ ਹੋ ਜਾਂਦੇ ਆ, ਕਹਿੰਦੇ ਕੱਢ ਲੈਂਦੇ ਆ ਥੱਲੇ। ਸੁਣਿਆ ਹੀ ਆ ਬਾਈ, ਬਾਕੀ ਪਤਾ ਨਹੀਂ ਹੁਣ। ਚਲੋ ਸਵੇਰੇ ਚਲੇ ਜਾਵਾਂਗੇ ਇੱਥੋਂ।
বিকেলবেলা কথা বলছি। তোকে তো বিকালবেলা বললাম, আজ সন্ধ্যাবেলা আসবো। গেছি বাজারে, বাজারে গেছি।
ਰੋਟੀ ਬਣਦੀ ਪਈ ਆ ਸਾਡੀ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆ ਦੂਜਾ ਦਿਨ ਤੇ ਟਾਈਮ ਹੋ ਗਿਆ 8:43। ਤੇ ਇਸ ਟਾਈਮ ਆਪਾਂ ਹੈਗੇ ਧੁੱਲਾਗੜ੍ਹ ਪੁਲ ਦੇ ਥੱਲੇ ਤੇ ਭਰਨ ਚੱਲੇ ਆ ਗੱਡੀ। ਇਹ ਕਿੱਥੇ ਦੀ ਭਰਨ ਚੱਲੇ ਆ, ਉੱਥੇ ਹੀ ਜਾ ਕੇ ਦੱਸਦੇ ਆ ਹਲੇ, ਕਿਉਂਕਿ ਪੁਲਿਸ ਦੇ, ਹਾਂ, ਪੁਲ ਦੇ ਥੱਲੇ ਪੁਲਿਸ ਵਾਲੇ ਖੜੇ ਹੁੰਦੇ ਆ। ਜੌਨ ਸੀਨਾ, ਟਾਂ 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 ਟਾਂ। ਜੌਨ ਸੀਨਾ ਦੇ ਨਾਲ ਐਂਟਰੀ ਕਰਾਉਣ ਜਾ ਰਿਹਾ ਮੈਂ। ਜੇ ਮੈਨੂੰ ਕਿਸੇ ਨੇ ਕੁਝ ਕਿਹਾ ਨਾ, ਰਾਜੂ ਬਾਈ ਚੱਕ ਲਈ ਬਸ, ਇੱਧਰ ਹੋ ਜਾ ਤੂੰ ਪਹਿਲਾਂ। ਹਾਂ, ਮੈਂ ਕਹਿੰਦਾ ਹੱਡੀਆਂ ਤੋੜ ਦੀਂ ਸਾਲਿਆਂ ਦੀ, ਜਿਹੜਾ ਮੈਨੂੰ ਕੁਛ ਕਹੂਗਾ। ਤੈਨੂੰ ਖੁੱਲ੍ਹੀ ਛੂਟ ਆ, ਤੈਨੂੰ ਆਪੇ ਬਰੀ ਕਰਾ ਲੂੰ ਤੈਨੂੰ ਵਕੀਲ ਕਰਕੇ। ਹੈ ਕਿ ਨਹੀਂ?
ਹਾਂ, ਲਿਆ ਰਿਵਾਲਵਰ।
ਰਿਵਾਲਵਰ ਨਹੀਂ, ਉਹ ਫਿਰ ਜ਼ਿਆਦਾ ਕੰਮ ਗਲਤ ਹੋ ਜਾਏਗਾ। ਹਾਂ, ਡੰਡੇ ਗਾਲਾਂ ਨਾਲੇ ਮਾਰ ਦੇਣੇ, ਗਾਲਾਂ ਦੇ ਦੇ ਕੇ ਹੀ ਮਾਰ ਦੀਂ ਗੰਦੀਆਂ ਗੰਦੀਆਂ। ਹਾਂ, ਤਾਨੇ ਮਿਹਣੇ, ਜ਼ਹਿਰ ਓਏ, ਲੁੱਚੇ, ਲਫੰਗੇ, ਇਹੋ ਜਿਹੀ ਗਾਲਾਂ ਕੱਢ ਕੇ ਹੀ ਮਾਰ ਦੇਣੇ ਆਪਾਂ ਨੇ। ਵੀ ਯਾਰ ਆਪਾਂ ਨੇ ਗੱਡੀਆਂ ਪਹਿਲਾਂ ਨਹੀਂ ਖੜਾ ਲਈ ਨਾ। ਆਹ ਆ ਗਈ ਫੈਕਟਰੀ ਇੱਥੇ ਮੇਰੇ ਵੀਰੋ, ਇੱਥੇ ਉਹ ਹੋਣਾ, ਜਾਣਾ ਆਪਾਂ ਨੇ। ਓ ਯਾਰ, ਐਤਕੀਂ ਮੈਨੂੰ ਵੀ ਫੋਟੋ ਸਟੇਟਾਂ ਕਰਾਉਣੀਆਂ ਪੈਣੀਆਂ। ਮਿੱਟੀ ਆ ਮਿੱਟੀ। ਮੇਰੀਆਂ ਫੋਟੋ ਸਟੇਟਾਂ ਮੁੱਕ ਗਈਆਂ ਉਹਦੀਆਂ। ये है जी बम्बे रोड, पर हमें जाएंगे पंजाब को। अब की बार पंजाब सरकार। ਪੰਜਾਬ ਨੂੰ ਜਾਣਾ ਮਿੱਤਰੋ। ਇੱਧਰ ਰਹਿ ਤੂੰ, ਤੈਨੂੰ ਇਹ ਸਾਂਭਣਾ ਪੈ ਜਾਂਦਾ। ਤੂੰ ਮੈਨੂੰ ਕਿਆ ਸਾਂਭੇਗਾ? ਹਾਂ। ਕਦੇ ਕਦੇ ਤੈਨੂੰ ਕਿਸੇ ਨੇ ਮਗਰਾਟ ਪਰ ਬਿਠਾਇਆ ਵਾ ਹੋਵੇ। ਲੋ ਭਾਈ ਮਿੱਤਰੋ, ਰੱਸੇ ਤਰਪਾਲਾਂ ਖੋਲ੍ਹ ਕੇ ਪਸੀਨੋ ਪਸੀਨ ਹੋ ਗਏ ਤੇ ਅੰਦਰ ਆ ਗਏ ਪਾਰਕਿੰਗ 'ਚ। ਆਪਾਂ ਨੂੰ ਤਾਂ ਫੋਨ ਆ ਗਿਆ ਸੀਗਾ ਵੀ ਗੱਡੀ ਅੰਦਰ ਲੈ ਕੇ ਆਓ। ਤੇ ਹੁਣ ਗੁਰਿੰਦਰ ਬਾਈ ਦੇਖਦੇ ਆ ਕਦ ਆਉਂਦਾ ਤੇ ਫਿਰ ਦੇਖਦੇ ਆ ਰੋਟੀ ਪਾਣੀ ਦਾ ਜੁਗਾੜ ਕਿਆ ਬਣਦਾ ਹਨਾ। ਵੈਸੇ ਮੈਨੂੰ ਲੱਗ ਰਿਹਾ ਆਪਣੀ ਓ ਬਣਾਉਣੀ ਪੈਣੀ ਨਾ, ਆਪਣੀ ਕਹਿੰਦਾ ਬਾਹਰ ਦੀ ਖਾਣੀ ਪੈਣੀ, ਕਿਉਂਕਿ ਬਾਈ ਨੇ ਜਾਣਾ ਵੀ ਹੈਗਾ ਹਲੇ, ਫੇਰ ਆਊਗਾ, ਇੰਨੇ ਨੂੰ ਟਾਈਮ ਹੋ ਜਾਣਾ।
ਉਹ ਦੇਖੋ ਬਾਈ, ਉੱਧਰ ਅੱਗ ਲੱਗੀ ਵੀ ਆ, ਔਰ ਇੱਧਰ ਆਹ ਗੈਸ ਵਾਲੇ ਉਹ ਆ, ਟੈਂਕਰ ਆ। ਪਾਣੀ ਦੂਰ ਤੇ ਹੀ ਲੱਗੇ ਪਏ ਬੁਝਾਉਣ, ਵੀ ਇੱਥੇ ਜੇ ਪਹੁੰਚ ਜੂਗੀ ਤੁਹਾਡੀ। ਇੱਧਰ ਆ ਸਾਰਾ ਧੂੰਆਂ ਹੀ ਧੂੰਆਂ ਆਇਆ ਵਾ। ਇੱਧਰ ਨੂੰ ਵੀ ਛਿੜਕ ਦੋ, ਮਾੜੀ ਮੋਟੀ ਠੰਡ ਆਵੇ। ਲੈ, ਉਹ ਉੱਥੇ ਕਾਹਦੇ ਕਰੀ ਜੰਨੇ ਸਾਲੇ? ਹਾਂ, ਉੱਧਰ ਵੀ ਹੈਗੀ ਬਈ।
ਕਿੰਨਾ ਪ੍ਰੈਸ਼ਰ ਹੈ ਇਹਦਾ।
ਉਹ ਉੱਥੇ ਤੱਕ ਜਾਂਦਾ।
ਹਵਾ ਚੱਲਦੀ ਰਹਿੰਦੀ ਆ।
ਲਓ ਬਈ ਮਿੱਤਰੋ, ਚਲਾ ਤਾ ਇਹਨਾਂ ਨੇ ਬੋਰ ਜਾ ਉਹ ਆ, ਇਹਨਾਂ ਨੇ ਇੱਧਰ ਅੱਗ ਲਾਈ ਹੋਈ ਆ। ਤੇ ਆ ਗਿਆ ਗੁਰਿੰਦਰ ਬਾਈ ਵੀ ਆ ਗਿਆ। ਤੇ ਇੱਧਰ ਬਾਈ ਮਿਲਿਆ ਸਾਨੂੰ, ਬਾਈ ਕਹਿੰਦਾ ਤੇਰੀਆਂ ਵੀਡੀਓ ਦੇਖਦਾ। ਕੀ ਨਾਂ ਬਾਈ ਦਾ?
ਮੇਰਾ ਜਸਕੀਰਤ।
ਜਸ?
ਜਸਕੀਰਤ।
ਜਸਕੀਰਤ। ਤੇ ਉਸਤਾਦ ਦਾ?
ਮੇਰਾ ਬਿੱਟੂ ਹੈ ਜੀ।
ਬਿੱਟੂ। ਕਿਹੜਾ ਪਿੰਡ ਆ?
ਆਪਣਾ ਅੰਮ੍ਰਿਤਸਰ ਹੀ ਹੈ।
ਅੰਮ੍ਰਿਤਸਰ। ਤੁਹਾਡਾ ਵੀ?
ਨਹੀਂ, ਸਾਡਾ ਬਟਾਲਾ ਏਰੀਆ।
ਬਟਾਲਾ।
ਹਾਂਜੀ।
ਠੀਕ ਆ। ਤੇ ਬਾਈ ਉਹਨਾਂ ਨੂੰ ਅੱਜ ਹੋ ਗਏ 3 ਦਿਨ ਇੱਥੇ। ਤੇ ਬਾਈ ਉਹਨਾਂ ਨਾਲ ਵੀ ਸਾਡੇ ਵਾਲੀ ਉਹ ਹੋ ਗਈ ਸੀ, ਅੱਗੇ ਦੇ ਘੁਮਾ ਕੇ ਲੈ ਕੇ ਆਏ ਵੀ।
ਸਾਰੇ ਤੇ ਹੁਣ ਤਿੰਨ ਤਿੰਨ ਫੇਰੇ ਮਾਰ ਕੇ ਫੇਰ ਹੀ ਇੱਧਰ ਆਏ। ਹਾਂ।
ਹੁਣ ਬਾਈ ਪਤਾ ਕੀ ਕਰੇ, ਉਹ ਜਿੱਥੇ ਮੰਡੀ ਜਿਹੀ ਨਹੀਂ ਲੱਗੀ ਵੀ ਹੁੰਦੀ, ਉਹ ਉੱਥੋਂ ਹੀ ਥੱਲੇ ਨੂੰ ਕਰ ਲਵੇ ਬਸ।
ਉੱਥੋਂ ਕੀਤੀ ਸੀ ਮੈਂ ਥੱਲੇ ਨੂੰ।
ਹਾਂ।
ਮੰਡੀ ਨਹੀਂ ਜਿਹੜੀ ਪਿੱਛੇ, ਕੀ ਨਾਮ ਆ ਮੰਡੀ ਦਾ ਆ?
ਧੂਲਾਗੜ੍ਹ?
ਆ ਦੂਲਾਗੜ੍ਹ ਮੰਡੀ।
ਹਾਂ।
ਇੱਥੋਂ ਹੀ ਮੈਂ ਕਿਹਾ ਚੱਲ ਇੱਥੋਂ ਹੀ ਥੱਲੇ ਥੱਲੇ ਜਾਣ ਦਿੰਨੇ। ਉਹ ਕੁੜੀ ਆ ਵਾ ਅਗਲੇ ਪਾਸੇ ਵੇਖਿਆ ਤੇ ਮੋਟਰਸਾਈਕਲਾਂ ਰੇਹੜੀਆਂ ਵਾਲਿਆਂ ਰਾਹ ਹੀ ਬੰਦ ਕੀਤਾ।
ਨਾ ਨਾ, ਆ ਜਿਹੜੀ ਜਿੱਥੇ ਆਪਾਂ ਹੁਣ ਆਹ ਫੈਕਟਰੀ ਅੰਦਰ ਹੋਏ ਹਨਾ, ਇਸ ਤੋਂ ਪਿੱਛੇ ਆਉਂਦੀ ਹੈ ਇੱਕ ਮੰਡੀ। ਉੱਥੇ ਮਤਲਬ ਉੱਥੇ ਉਹ ਨਹੀਂ ਹੈਗਾ ਰੋਡ ਦਾ ਡਿਵਾਈਡਰ ਜਿਹਾ ਨਹੀਂ ਹੈਗਾ।
ਹਾਂ।
ਉੱਥੋਂ ਥੱਲੇ ਕਰ ਲਵੇ ਫੇਰ। ਹਾਂ, ਉਹਦੀ ਇੱਕ ਨਿਸ਼ਾਨੀ ਆ, ਉਹਦੇ ਪੁਲ ਦੇ ਇੱਥੇ ਇੱਧਰਲੇ ਪਾਸੇ ਪੁਲਿਸ ਵਾਲਿਆਂ ਦੀਆਂ ਹੀ ਗੱਡੀਆਂ ਖੜੀਆਂ ਹੁੰਦੀਆਂ ਲਾਈਨ 'ਚ, ਉਹਨਾਂ ਦਾ ਹੈੱਡਕੁਆਟਰ ਆ ਕੋਈ। ਇੱਥੇ ਹੀ ਆ।
ਲਾਇਆ ਕੋਈ ਚੱਕਰ?
ਹੈਂ?
ਦਵਾਣੇ ਦਾ।
ਹਾਂ।
ਦਵਾਣਾ ਹੁਣ ਸਾਰਾ।
ਬਾਈ ਦਾ ਕੀ ਨਾਂ ਦਾ?
ਆਕਾਸ਼ਦੀਪ।
ਆਕਾਸ਼ਦੀਪ। ਠੀਕ ਆ। ਬਾਈ ਕਹਿੰਦਾ ਤੇਰੇ ਨਾਲ ਫੋਟੋ ਕਰਾ ਕੇ ਜਾਣੀ ਆ। ਇੱਥੇ ਹੀ ਆ, ਜਿਵੇਂ ਮਰਜ਼ੀ ਫੋਟੋਆਂ ਕਰਾਈਂ, ਵੀਡੀਓ ਬਣਾਈਂ, ਜੋ ਮਰਜ਼ੀ, ਖੁੱਲੀਆਂ ਛੁੱਟੀਆਂ। ਜਦ ਤੱਕ ਤੂੰ ਰੱਜਦਾ ਫੋਟੋਆਂ ਖਿੱਚ ਕੇ ਜਦ ਤੱਕ ਨਹੀਂ ਜਾਂਦੇ। ਆ ਇੱਕ ਦੂਆ ਐਟਮ ਸਾਡੀ ਆ ਰਹੀ ਆ, ਉਹਦੇ ਨਾਲ ਵੀ ਖਿਚਾ ਲਈ। ਤੇ ਹੁਣ ਬਾਹਰ ਨੂੰ ਚੱਲੇ ਤੁਸੀਂ?
ਨਹੀਂ, ਅਜੇ ਤੇ ਇੱਥੇ ਹੀ ਆ।
ਹਾਂ। ਭੈਣ ਚੋ ਰੋਟੀ ਪਾਣੀ ਦਾ ਬੜਾ ਔਖਾ ਹਨਾ ਇੱਥੇ।
ਪਾਣੀ ਦਾ ਵੀਰ ਬਹੁਤ ਔਖਾ।
ਇੱਕ ਤਾਂ ਸਾਲੀ ਗਰਮੀ।
ਸਾਲਾ ਅਸੀਂ ਕੱਲ੍ਹ
ਹਾਂ, ਉੱਧਰ ਚੱਲ ਰਹੇ ਚੌਲ ਬਣਾ ਬਣਾ ਕੇ ਗੋਲੇ ਸਿੱਟ ਰਿਹਾ ਅੰਦਰ।
ਹਾਂ।
ਹਾਂ। ਮੱਛੀ ਆ ਥਾਰੀ ਪਹੁੰਚ।
ਮੱਛੀ ਤੇ ਚੌਲ ਜਿੰਦਾਬਾਦ।
ਹੱਥ ਵੀ ਸਾਰਾ ਕੂਹਣੀ ਤੱਕ ਲਪੇਟ ਲੈਂਦਾ ਤੇਰਾ ਯਾਰ ਇਹ। ਹਾਂ।
ਚਾਲੂ ਤਾਂ ਕਰ ਦੇ, ਹੋ ਗਈ। ਇਹਨੇ ਚੱਕ ਕੇ ਲੈ ਕੇ ਜਾ ਰਿਹਾ, ਕਹਿੰਦਾ ਰੋਟੀ ਖਾਣ।
ਪੁੱਠੇ ਕੰਮ ਤੁਹਾਡੇ ਕੋਲ ਆ ਸਾਰੇ, ਕੋਈ ਚੱਜ ਦਾ ਕੰਮ ਨਾ ਕਰੇ।
ਦੂਰ ਅੱਧੇ ਰਾਸਤੇ ਲੈ ਜੂਗਾ ਮੈਨੂੰ ਚੱਕ ਕੇ।
ਹਾਂ, ਮੈਂ ਤਾਂ ਮੋਢਿਆਂ 'ਤੇ ਲੈ ਕੇ ਜਾਊਂ।
ਕਿੰਨਾ ਵਜ਼ਨ ਆ ਤੇਰੇ 'ਚ?
ਬਿਠਾਲ ਕੇ।
60 ਕੁ ਕਿਲੋ ਹੋਣਾ।
60 ਹੈਗਾ।
ਹਨਾ?
60, 65 ਹੈਗਾ। ਇੰਨਾ ਕੁ ਤਾਂ ਚਾਹੀਦਾ।
ਆ ਇੱਧਰ ਦੇਖ, 90। ਤੇਰਾ 40 ਕਿਲੋ ਭਾਰ, ਜੱਟ 80 ਤੋਂ ਪਾਰ।
ਹਾਂ ਯਾਰ, ਹੱਥ ਪਿੰਨੀਆਂ ਕਾਹਤੇ ਦੁਖਦੀਆਂ?
ਹਾਂ।
ਬਾਏ ਹੋ ਗਈ ਹੈ ਨਾ।
ਮੈਨੂੰ ਤਾਂ ਲੱਗ ਰਿਹਾ ਮੇਰੀਆਂ ਹੀ ਦੁਖਦੀਆਂ। ਆਹ ਦੇਖੋ, ਇਹ ਫੱਟਿਆਂ ਵਾਲਾ ਕੰਮ ਠੀਕ ਆ, ਜਾਲ ਪਾਣੇ ਵਾਲਾ, ਉੱਪਰ ਉੱਪਰ ਤੁਰ ਕੇ।
ਉਹ ਫੱਟਿਆਂ 'ਤੇ ਖੜ ਕੇ ਪਾਊਗਾ ਇਹ।
ਹਾਂ।
ਆਪਾਂ ਤਾਂ ਝਾਂਡੇ ਜੇ ਹੋਊਗੇ ਫੇਰ, ਹਨਾ?
ਹੋਰ।
ਤੂੰ ਤਾਂ ਕਟਾਇਆ ਹੁੰਦਾ ਛਛੋਲੇ, ਤੇਰੇ ਕੋਲ ਤਾਂ ਹੈਗਾ ਤਾਂ ਟਾਈਮ।
ਉਹ ਯਾਰ, ਮੈਂ ਹੁਣ ਛੋਟੇ ਛੋਟੇ ਕਰਾਣੇ ਜਾ ਕੇ, ਦੇਖਦਾ ਜੇ ਰੱਖ ਹੋਏ ਰੱਖ ਲੈਣੇ ਮੈਂ ਤਾਂ।
ਪੁਛਰੂ ਕੱਟ।
ਫੌਜੀ ਕੱਟ।
ਪੁਛਰੂ, ਪੁਛਰੂ ਕੱਟ।
ਲੈ, 50 ਰੁਪਏ ਹੋ ਗਏ ਤੇਰੇ ਇੱਥੇ ਤੱਕ।
ਜੱਗੇ ਨੇ ਇੱਧਰ ਉਂਗਲ ਨਾਲ ਨਾ ਮਾਰ।
ਡੈਂਗਾ ਲੱਗਿਆ।
ਜੱਗੇ ਨੇ ਮਾਰਿਆ ਕੱਟ ਸੂਰੀ ਨੂੰ।
ਯੈਸ।
ਕਹਿੰਦਾ ਬਾਈ ਉਹ ਕਿਹੜਾ ਕੱਟ ਮਾਰਿਆ ਤਾ? ਕਹਿੰਦਾ ਤੇ ਜਿਹੜਾ ਮੈਂ ਸੂਰੀ ਨੂੰ, ਕਹਿੰਦਾ ਪੁਛਰੂ ਕੱਟ ਮਾਰਿਆ ਤਾ ਉਹ।
ਪੈਸੇ ਲੋਕਾਂ ਨੇ ਦੇਖਣਾ।
ਲਾ ਦੇ, ਇੱਥੇ ਵਿੱਚ ਨੂੰ ਚੱਲਦੇ।
ਕਰ।
ਲੈ ਆ ਚੱਲੇ ਯਾਰ।
ਇੱਧਰ ਛਾਵੇਂ ਛਾਵੇਂ ਹੋ ਜਾ। ਲਓ ਵੀ ਮਿੱਤਰੋ, ਟਾਈਮ ਪਤਾ ਨਹੀਂ ਥੋੜਾ 3 ਵੱਜ ਗਏ ਕਿ 4, ਤੇ ਆਪਾਂ ਚੱਲਦੇ ਆ ਗੁਰਿੰਦਰ ਬਾਈ ਕੋਲ। ਗੁਰਿੰਦਰ ਬਾਈ ਦਾ ਫੋਨ ਆਇਆ, ਕਹਿੰਦਾ ਉਹ ਹੋ ਗਿਆ, ਛੇਤੀ ਆ, ਕਹਿੰਦਾ ਉਰੇ ਟਰਾਲੇ ਦੀ ਕਹਿੰਦਾ ਚਾਸੀ ਟੁੱਟ ਗਈ, ਕਹਿੰਦਾ ਗੱਭੇ ਤੇ ਹੀ। ਮੈਂ ਕਿਹਾ ਚੱਲ ਆਉਣਾ ਮੈਂ, ਨਾਲੇ ਚਾਹ ਬਣਾਉਂਦੇ ਆ, ਚਾਹ ਪੀ ਕੇ ਫੇਰ ਹਿਸਾਬ ਕਿਤਾਬ ਲੋਡ ਕਰਨੇ ਦਾ। ਗੁਰਿੰਦਰ ਬਾਈ ਵਾਲੀ ਤਾਂ ਲਾਈ ਹੋਈ ਆ ਉੱਧਰ ਅੰਦਰ। ਆਹ ਦੇਖੋ ਬਾਈ, ਔਰ ਇਹਨੂੰ ਚੜ੍ਹਾਉਣ ਲੱਗਿਆ ਆ ਵਿਚਾਰਾ, ਤੇ ਉਰੇ ਜਿਸ ਟਾਈਮ ਚੜ੍ਹੀ ਨਾ ਗੱਡੀ, ਜਦੇ ਐ ਹੋ ਗਈ ਹੈਂ। ਉਹਦੇ ਕਰਕੇ, ਟੇਢੇ ਐਲ ਬਣਨੇ ਕਰਕੇ ਝੋਲ ਮਾਰੀ, ਉਹ ਝੋਲ ਮਾਰਨੇ ਕਰਕੇ ਪਲਟ ਗਈ। ਉਹ ਕੋਇਲਾਂ ਉੱਧਰ ਗਿਰ ਗਈਆਂ। ਉਹ ਕੋਇਲਾਂ ਦਿਖਾਨਾ ਤੁਹਾਨੂੰ। ਆਹ ਦੇਖੋ, ਉਹ ਕਹਿੰਦਾ ਉਲਟਾ। ਅੱਜ ਚੈਨਾਂ ਮਾਰੀ ਵੀ ਤਾਂ ਹੈ। ਹੈਂ? ਚੈਨਾਂ ਮਾਰੀ ਵੀ ਤਾਂ ਹੈ। ਉਹ ਕਹਿੰਦਾ ਚੈਨਾਂ ਨਹੀਂ ਮਾਰੀ ਵੀ ਇਹਨੇ। ਚੈਨਾਂ ਤਾਂ ਟੁੱਟੀਆਂ।
ਚੈਨਾਂ ਟੁੱਟਣੀ ਜਦ।
ਹਾਂ।
ਉਹ ਟੇਲਰ ਨੇ ਦੱਬੀ ਹੈ ਚਾਸੀ।
ਹਾਂ। 60?
20 ਟਨ ਦੀ ਆ।
ਆ 20 ਟਨ ਦੀ।
24 ਟਨ ਦੀ, 24 ਤੀਆ
48।
ਹੈਂ?
24 ਤੀਆ 48।
ਹਾਂ, ਤੇ 48।
ਹਾਂ।
ਤਿੰਨ ਚੌਕੇ 12, 72 ਟਨ ਮਾਲ ਹੈ।
ਹਾਂ।
72। 24 ਤੀਆ 48।
ਨਹੀਂ ਸੱਚ, 24 ਦੂਣਾ 48 ਹੁੰਦਾ।
1 ਇੰਚ ਨਹੀਂ ਹਿੱਲੀ ਵੀ ਕੋਇਲ, ਜਿੱਥੇ ਹੈਗੀ ਉੱਥੇ ਹੀ ਗਿਰੀ ਆ।
ਹਾਂ। ਹੁਣ ਉੱਧਰ ਇਕੱਠੇ ਹੋਏ ਵੇ ਸਾਰੇ।
ਸੇਫਟੀ ਵਾਲੇ ਦੇ ਹੁਣ ਹਲਕ ਚ ਆਏ ਵੇ।
ਹਾਂ।
मेरे को मालूम है, हम इसी काम में रहते हैं। ਸਾਈਕਲ ਤਾਂ ਯਾਰ ਕਦੇ ਚਲਾਇਆ ਨਹੀਂ ਹੈਗਾ, ਗੱਲ ਕਰਦਾ ਇਹਦੀ।
ਅੱਛਾ, ਡਰਾਈਵਰ ਨੂੰ ਕਹਿੰਦਾ ਵੀ ਮੈਨੂੰ ਮਾਲੂਮ ਹੈ, ਤਾਂ ਚੈਨ ਨਹੀਂ ਪਾਈ ਵੀ ਹੋਣੀ ਆ। ਹਾਂ। ਉਹ ਆ ਗਈ ਕ੍ਰੇਨ, ਹੁਣ ਚੱਕ ਦੇਣੀ ਇਹਨੇ। ਪਰ ਇਹ ਤਾਂ ਨਹੀਂ ਚੱਕੂਗੀ, ਇਹ ਤਾਂ 12 ਟਨ ਵਾਲੀ ਹੈ ਸਾਰੀ ਉਹ। ਹਾਂ।
ਉਹ ਕੋਈ ਸੇਫਟੀ
ਕਿੰਨਾ ਨਹੀਂ ਮਾਰਿਆ, ਝੋਤਾ ਮਾਰਨੇ ਦੀ ਦੇਖੀ ਹੋਵੇ ਕਿੰਨਾ ਉਹ ਹੈ।
ਟੋਆ ਤਾਂ ਕਿੱਡਾ ਪਾਇਆ ਪਿਆ।
ਕਿੱਡਾ ਟੋਆ ਹੋਵੇ, ਕਿੱਡਾ ਹੁੰਦੇ।
ਸ਼ਾਫਟ।
ਸ਼ਾਫਟ ਦਾ ਲੈ।
ਹਾਂ।
हमारे वाला थोड़ी उठाएगा।
ਆਹ ਚੱਕ ਦੂਗੀ। ਹਾਂ, ਆਹੀ ਚੱਕੂਗੀ ਜੇ ਚੱਕੂਗੀ। ਪਰ ਇਹ ਤਾਂ ਮੰਨ ਲਾ ਹੁਣ ਲਹਿਦੇ ਤਾਂ ਹੋਇਆ ਕਿ ਉਹ। ਆਹੋ ਵੀ ਕੋਇਲਾਂ ਤਾਂ ਪਰਾਂ ਗਿਰੀ ਵੀ ਆਈਆਂ।
ਡੈਮੇਜ ਹੋ ਜਾਣਾ, ਨਾਲ ਨਹੀਂ ਲੱਗਣੀ, ਜੇ ਪਿੱਛੇ ਨੂੰ ਚੱਕ ਕੇ ਥੋੜਾ ਜਿਹਾ।
ਹਾਂ।
बस ड्राइवर को ना, हमारे को पता, हम रहते हैं इसी काम में रहते हैं भैया हम। चैन ही नहीं डाला तुमने। ਉਹ ਕਹਿੰਦਾ, ਆ ਤੇਰੀ ਭੈਣ ਪਾਇਆ।
ਡਰਾਈਵਰ ਨੂੰ ਤਾਂ ਪਾਗਲ ਏ ਸਮਝਦੇ।
ਦੱਸ, ਉਹ ਜੰਗਲ ਪਰ ਤੇ ਲਿਆਇਆ ਟਰਾਲਾ।
ਹਾਂ।
ਜੰਗਲ ਪਰ ਤੇ ਆਈ ਹੈ ਗੱਡੀ ਇਹ।
ਹਾਂ।
ਉੱਥੇ ਤੇ ਉੱਥੇ ਰੋਡ ਪਰ ਤਾਂ ਹਿੱਲੀ ਨਹੀਂ ਹੈਗੀ ਇਹ, ਬ੍ਰੇਕਾਂ ਮਾਰਦਾ, ਕਿੰਨੀ ਟ੍ਰੈਫਿਕ ਹੈ ਰੋਡ ਪਰ।
ਹਾਂ, ਵੀ ਉਰੇ ਆ ਕੇ ਹਿੱਲ ਗਈ ਹੈ।
ਆ ਕੇ ਇਹਨੇ ਚੈਨਾਂ ਖੋਲ੍ਹਤੀਆਂ।
ਆਓ ਮਿੱਤਰੋ, ਗੁਰਿੰਦਰ ਬਾਈ ਇਹਨਾਂ ਵਾਲੀ ਤਾਂ ਲੱਗੀ ਗੱਡੀ ਲੋਡ ਹੋਣ, ਤੇ ਇਹ ਵੀ ਮਤਲਬ ਥੋੜ੍ਹਾ ਜਿਹਾ ਹੀ ਮਾਲ ਪੈਣਾ ਬਸ, ਬਾਕੀ ਕਹਿੰਦੇ ਸਵੇਰੇ ਪਊਗਾ। ਤੇ ਆਪਾਂ ਕਰਦੇ ਆਂ ਇਹ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।